ਸਾਡੇ ਨਾਲ ਗਾਇਕ JASBIR JASSI ਜੀ ਜੁੜੇ ਹੋਏ ਨੇ। ਜੱਸੀ ਜੀ, ਬੜਾ ਵੱਡਾ ਘਾਟਾ ਹੈ, Pankaj Udhas ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿਵੇਂ ਇਸ ਘਾਟੇ ਨੂੰ ਤੁਸੀਂ ਦੇਖ ਰਹੇ ਹੋ ਔਰ ਕੋਈ ਯਾਦ ਤੁਹਾਡੀ Pankaj Udhas ਜੀ ਨਾਲ?
ਜੀ, ਹਾਂਜੀ, ਇਹ ਤਾਂ ਬਹੁਤ ਦੁਖਦਾਈ ਖਬਰ ਹੈ ਜੀ, ਬਹੁਤ। ਮੈਨੂੰ ਤਾਂ ਜੇ ਮੈਂ ਤੁਸੀਂ ਦੱਸਿਆ ਮੈਨੂੰ ਇਸ ਗੱਲ ਬਾਰੇ, ਪਰ ਬਹੁਤ ਜ਼ਿਆਦਾ ਦੁੱਖ ਵਾਲੀ ਖਬਰ ਹੈ। ਕਿੱਦਾਂ ਹੋਈ ਉਹ ਵੀ ਨਹੀਂ ਅਜੇ ਮੈਨੂੰ ਪਤਾ। ਮੈਂ ਉੱਥੇ ਹੁਣ ਫੋਨ ਕਰਾਂਗੇ ਬੰਬੇ ਵੀ ਕੀ ਗੱਲ ਹੋਈ ਹੈ।
ਲੰਬੀ ਬਿਮਾਰੀ ਕਰਕੇ ਉਹਨਾਂ ਦੇ ਪਰਿਵਾਰ ਨੇ ਇਹ ਦੱਸਿਆ ਕਿ ਬਹੁਤ ਲੰਬੀ ਬਿਮਾਰੀ ਕਰਕੇ ਉਹਨਾਂ ਦਾ ਅੱਜ ਜਿਹੜਾ ਹੈ ਦੇਹਾਂਤ ਹੋਇਆ ਹੈ।
ਹਾਂ।
ਜੱਸੀ ਜੀ, ਕੋਈ ਤੁਹਾਡੀ ਯਾਦ ਕੋਈ?
ਤੇ ਕਿਉਂਕਿ ਮਿਲਦੇ ਰਹਿੰਦੇ ਸੀ ਅਸੀਂ ਉਹਨਾਂ ਇਸ ਤਰ੍ਹਾਂ। ਹਾਂਜੀ, ਬਹੁਤ ਜੀ, ਬਹੁਤ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਉਹ ਗੁਜਰਾਤ 'ਚ ਬਹੁਤ ਸਾਰੇ ਸ਼ੋਜ਼ ਕਰਦੇ ਸੀਗੇ ਤੇ ਗੁਜਰਾਤ 'ਚ ਜਦੋਂ ਵੀ ਅਸੀਂ ਸ਼ੋਅ ਕਰਨ ਜਾਂਦੇ ਸੀ, ਆਲਮੋਸਟ ਉਹ ਕਦੀ ਮਿਲਦੇ ਸੀਗੇ ਅਹਿਮਦਾਬਾਦ ਜਾਂ ਬੜੌਦਾ ਜਾਂ ਉੱਥੇ ਉਹ ਉਧਰ ਦਾ ਉਹਨਾਂ ਦਾ ਬਹੁਤ ਬਾਹਰ ਦੋ ਤਿੰਨ ਵਾਰੀ ਮੈਂ ਉਹਨਾਂ ਨੂੰ ਬਾਹਰ ਵੀ ਮਿਲਿਆ ਔਰ ਇਸ ਤਰ੍ਹਾਂ ਦੀ ਸਾਡੀ ਮੀਟਿੰਗਸ ਵਿੱਚ ਅਸੀਂ ਬਹੁਤ ਸਾਰਾ ਮਿਲਦੇ ਸੀ।
ਹੂੰ ਹੂੰ ਹੂੰ
ਉਹ ਬੜੇ ਮਿੱਠਾ ਬੋਲਣ ਵਾਲੇ, ਬਹੁਤ ਅੱਛੀ
ਹੂੰ ਹੂੰ ਜਿਸ ਤਰ੍ਹਾਂ ਦੀ ਗਜ਼ਲ
ਤੇ ਜ਼ਿਆਦਾ ਬੋਲਦੇ।
ਜਿਸ ਤਰ੍ਹਾਂ ਦੀ ਗਜ਼ਲ ਉਹ ਪੇਸ਼ ਕਰਦੇ ਸੀਗੇ, ਜਿਸ ਤਰ੍ਹਾਂ ਦੀ ਮੈਂ ਪੁੱਛ ਰਿਹਾ ਸੀਗਾ ਕਿ ਗਜ਼ਲ ਜੋ ਉਹ ਗਾ ਰਹੇ ਸੀਗੇ ਸਟੇਜ ਤੇ, ਜਿਸ ਤਰ੍ਹਾਂ ਦੀ ਉਹਨਾਂ ਦੀ ਜੋ ਕਲਾ ਸੀਗੀ, ਇਹ ਕਹਿ ਸਕਦੇ ਕਿ ਗਜ਼ਲ ਦਾ ਜਿਹੜਾ ਉਹ ਦੌਰ ਆ ਉਹ ਅੱਜ ਖਤਮ ਹੋ ਗਿਆ।
ਸੌਰੀ, ਹੈਲੋ। ਹਾਂਜੀ, ਉਹਨਾਂ ਅੱਛੀ ਅੱਛੀ ਗਜ਼ਲ ਗਾਈ, ਕਿਉਂਕਿ ਜਿੰਨੇ ਵੀ ਸਾਰੇ ਲੋਕ ਗੁਲਾਮ ਅਲੀ ਖਾਨ ਸਾਹਿਬ ਜਿਹੜੇ ਹੈਗੇ ਆ ਜਾਂ ਮਹਿੰਦੀ ਹਸਨ ਖਾਨ ਸਾਹਿਬ, ਜਗਜੀਤ ਭਾਜੀ, ਤੇ ਉਹਨਾਂ ਤੋਂ ਮਤਲਬ ਬਾਅਦ ਇਹਨਾਂ ਦਾ ਹੀ ਮਤਲਬ ਬਿਲਕੁਲ ਇਹਨਾਂ ਦੀ ਪੈੜ ਸੀਗੀ ਔਰ ਬਹੁਤ ਗੀਤ ਨੁਮਾ ਜਿਹੜੀ ਸੀ ਉਹਨੂੰ ਬਹੁਤ ਅੱਛਾ ਗਾ ਰਹੇ, ਵਧੀਆ ਲੋਕਾਂ ਤੱਕ ਪੇਸ਼ ਕਰ ਰਹੇ ਤੇ ਬਹੁਤ ਦੁੱਖ ਹੈ, ਬਹੁਤ ਸਾਰੇ ਜਗਤ ਨੂੰ ਹੀ ਦੁੱਖ ਹੋਏਗਾ ਇਸ ਗੱਲ ਦਾ।
ਜੀ। ਹੂੰ ਹੂੰ
ਆਪਣੇ ਤਰੀਕੇ ਦੇ ਉਹਨਾਂ ਦੀ ਇੱਕ ਆਡੀਅੰਸ ਸੀਗੀ।
ਬਿਲਕੁਲ ਸਰ ਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਸਾਡੇ ਨਾਲ ਗਾਇਕ JASBIR JASSI ਜੀ ਜੁੜੇ ਹੋਏ ਨੇ। ਜੱਸੀ ਜੀ, ਬੜਾ ਵੱਡਾ ਘਾਟਾ ਹੈ, Pankaj Udhas ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕਿਵੇਂ ਇਸ ਘਾਟੇ ਨੂੰ ਤੁਸੀਂ ਦੇਖ ਰਹੇ ਹੋ ਔਰ ਕੋਈ ਯਾਦ ਤੁਹਾਡੀ Pankaj Udhas ਜੀ ਨਾਲ?
ਜੀ, ਹਾਂਜੀ, ਇਹ ਤਾਂ ਬਹੁਤ ਦੁਖਦਾਈ ਖਬਰ ਹੈ ਜੀ, ਬਹੁਤ। ਮੈਨੂੰ ਤਾਂ ਜੇ ਮੈਂ ਤੁਸੀਂ ਦੱਸਿਆ ਮੈਨੂੰ ਇਸ ਗੱਲ ਬਾਰੇ, ਪਰ ਬਹੁਤ ਜ਼ਿਆਦਾ ਦੁੱਖ ਵਾਲੀ ਖਬਰ ਹੈ।
ਹੂੰ
ਕਿੱਦਾਂ ਹੋਈ ਉਹ ਵੀ ਨਹੀਂ ਅਜੇ ਮੈਨੂੰ ਪਤਾ। ਮੈਂ ਉੱਥੇ ਹੁਣ ਫੋਨ ਕਰਾਂਗੇ ਬੰਬੇ ਵੀ ਕੀ ਗੱਲ ਹੋਈ ਹੈ।
ਹੂੰ ਹੂੰ ਲੰਬੀ ਬਿਮਾਰੀ ਕਰਕੇ ਉਹਨਾਂ ਦੇ ਪਰਿਵਾਰ ਨੇ ਇਹ ਦੱਸਿਆ ਕਿ ਬਹੁਤ ਲੰਬੀ ਬਿਮਾਰੀ ਕਰਕੇ ਉਹਨਾਂ ਦਾ ਅੱਜ ਜਿਹੜਾ ਹੈ ਦੇਹਾਂਤ ਹੋਇਆ ਹੈ।
ਹਾਂ।
ਜੱਸੀ ਜੀ, ਕੋਈ ਤੁਹਾਡੀ ਯਾਦ ਕੋਈ?
ਤੇ ਕਿਉਂਕਿ ਮਿਲਦੇ ਰਹਿੰਦੇ ਸੀ ਅਸੀਂ ਉਹਨਾਂ ਇਸ ਤਰ੍ਹਾਂ। ਹਾਂਜੀ, ਬਹੁਤ ਜੀ, ਬਹੁਤ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ, ਕਿਉਂਕਿ ਉਹ ਗੁਜਰਾਤ 'ਚ ਬਹੁਤ ਸਾਰੇ ਸ਼ੋਜ਼ ਕਰਦੇ ਸੀਗੇ ਤੇ ਗੁਜਰਾਤ 'ਚ ਜਦੋਂ ਵੀ ਅਸੀਂ ਸ਼ੋਅ ਕਰਨ ਜਾਂਦੇ ਸੀ, ਆਲਮੋਸਟ ਉਹ ਕਦੀ ਮਿਲਦੇ ਸੀਗੇ ਅਹਿਮਦਾਬਾਦ ਜਾਂ ਬੜੌਦਾ ਜਾਂ ਉੱਥੇ ਉਹ ਉਧਰ ਦਾ ਉਹਨਾਂ ਦਾ ਬਹੁਤ ਬਾਹਰ ਦੋ ਤਿੰਨ ਵਾਰੀ ਮੈਂ ਉਹਨਾਂ ਨੂੰ ਬਾਹਰ ਵੀ ਮਿਲਿਆ ਔਰ ਇਸ ਤਰ੍ਹਾਂ ਦੀ ਸਾਡੀ ਮੀਟਿੰਗਸ ਵਿੱਚ ਅਸੀਂ ਬਹੁਤ ਸਾਰਾ ਮਿਲਦੇ ਸੀ।
ਹੂੰ ਹੂੰ ਹੂੰ
ਉਹ ਬੜੇ ਮਿੱਠਾ ਬੋਲਣ ਵਾਲੇ, ਬਹੁਤ ਅੱਛੀ
ਹੂੰ ਜਿਸ ਤਰ੍ਹਾਂ ਦੀ ਗਜ਼ਲ
ਤੇ ਜ਼ਿਆਦਾ ਬੋਲਦੇ।
ਜਿਸ ਤਰ੍ਹਾਂ ਦੀ ਗਜ਼ਲ ਉਹ ਪੇਸ਼ ਕਰਦੇ ਸੀਗੇ, ਜਿਸ ਤਰ੍ਹਾਂ ਦੀ ਮੈਂ ਪੁੱਛ ਰਿਹਾ ਸੀਗਾ ਕਿ ਗਜ਼ਲ ਜੋ ਉਹ ਗਾ ਰਹੇ ਸੀਗੇ ਸਟੇਜ ਤੇ, ਜਿਸ ਤਰ੍ਹਾਂ ਦੀ ਉਹਨਾਂ ਦੀ ਜੋ ਕਲਾ ਸੀਗੀ, ਇਹ ਕਹਿ ਸਕਦੇ ਕਿ ਗਜ਼ਲ ਦਾ ਜਿਹੜਾ ਉਹ ਦੌਰ ਆ ਉਹ ਅੱਜ ਖਤਮ ਹੋ ਗਿਆ?
Sorry? ਹਾਂਜੀ, ਉਹਨਾਂ ਅੱਛੀ ਅੱਛੀ ਗਜ਼ਲ ਗਾਈ, ਕਿਉਂਕਿ ਜਿੰਨੇ ਵੀ ਸਾਰੇ ਲੋਕ ਗੁਲਾਮ ਅਲੀ ਖਾਨ ਸਾਹਿਬ ਜਿਹੜੇ ਹੈਗੇ ਆ ਜਾਂ ਮਹਿੰਦੀ ਹਸਨ ਖਾਨ ਸਾਹਿਬ, ਜਗਜੀਤ ਭਾਜੀ, ਤੇ ਉਹਨਾਂ ਤੋਂ ਮਤਲਬ ਬਾਅਦ ਇਹਨਾਂ ਦਾ ਹੀ ਮਤਲਬ ਬਿਲਕੁਲ ਇਹਨਾਂ ਦੀ ਪੈੜ ਸੀਗੀ ਔਰ ਬਹੁਤ ਗੀਤ ਨੁਮਾ ਜਿਹੜੀ ਸੀ ਉਹਨੂੰ ਬਹੁਤ ਅੱਛਾ ਗਾ ਰਹੇ, ਵਧੀਆ ਲੋਕਾਂ ਤੱਕ ਪੇਸ਼ ਕਰ ਰਹੇ, ਤੇ ਬਹੁਤ ਦੁੱਖ ਹੈ, ਬਹੁਤ ਸਾਰੇ ਜਗਤ ਨੂੰ ਹੀ ਦੁੱਖ ਹੋਏਗਾ ਇਸ ਗੱਲ ਦਾ। ਆਪਣੇ ਤਰੀਕੇ ਦੇ ਉਹਨਾਂ ਦੀ ਇੱਕ ਆਡੀਅੰਸ ਸੀਗੀ।
ਜੀ, ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।